ਬੀਤੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ Bikramjit Singh Majithia ਲੁਧਿਆਣਾ ਆਏ ਸੀ ਅਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਮਜੀਠੀਆ ਨੇ ਬੈਂਸ ਨੂੰ ਬਲੈਕਮੇਲਰ ਕਿਹਾ।
ਦੱਸੋ ਤੁਸੀਂ, ਉਹ ਬਲੈਕੀਆ ਕੀ ਕਹਿ ਰਿਹਾ? ਉਹ ਬਲੈਕਮੇਲਰ ਬੰਦਾ ਜਿਹਨੇ 2 ਮਰਲੇ ਦੀ ਕੋਠੀ 'ਚ ਰਹਿੰਦਾ ਸੀ, ਹੁਣ 15 ਮਰਲੇ 'ਚ ਪੈ ਗਿਆ, ਲੋਕਾਂ ਨੂੰ ਬਲੈਕਮੇਲ ਕਰ ਕਰਕੇ ਉਹ ਕੀ ਕਹਿ ਰਿਹਾ, ਨਹੀਂ ਕਹਿ ਰਿਹਾ। ਬੈਂਜ ਬ੍ਰਦਰ ਪਾਰਟੀ ਦਾ ਬਾਹਲਾ ਫਿਕਰ ਨਾ ਕਰੋ, ਅੱਜ ਜਲੂਸ ਨਿਕਲ ਚੱਲਿਆ ਉਹਦੇ ਕੋਲ ਕੀ। ਹਾਂਜੀ, ਮੈਂ ਜੀ ਜਿੱਥੋਂ ਤੁਸੀਂ ਕਹੋਗੇ ਉੱਥੋਂ ਲੜੂੰ। ਹੋਰ ਦੱਸੋ। ਹਾਂਜੀ, ਦੇਖੋ ਮੈਂ ਤਾਂ ਤੁਹਾਡੇ ਵਾਂਗੂ ਸਟਿੰਗਰ ਹੀ ਆ ਸਮਝੋ, ਜਿਵੇਂ ਮੈਨੂੰ ਗਰੀਬ ਨੂੰ ਕਾਹਦੇ ਲਈ ਪੁੱਛੀ ਜਾਂਦੇ ਹੋ? ਮੇਰੇ ਤਾਂ ਆਪ ਦੀ ਟਿਕਟ ਦਾ ਨਹੀਂ ਪਤਾ। ਮਗਰੋਂ ਹਾਈ ਪਾਵਰਡ ਕਮੇਟੀ ਆ ਰਹੀ ਆ, ਪ੍ਰਧਾਨ ਸਾਹਿਬ ਆ ਰਹੇ ਆ, ਉਹਨਾਂ ਨੂੰ ਪੁੱਛ ਲਿਓ, ਦੱਸ ਦੇਣਗੇ ਜੀ। ਮੈਨੂੰ ਤਾਂ ਜਿੱਥੋਂ ਹੈ ਜੀ, ਮੈਂ ਤਿਆਰ ਨਹੀਂ। ਇਹ ਬਲੈਕਮੇਲਰ ਹੈ ਜਿਹਨੂੰ ਬੰਦੇ ਦਾ ਪੁੱਤ ਬਣਾ ਦੂੰ ਮੈਂ ਜਿੱਦਣ ਮੈਂ ਆ ਗਿਆ ਇੱਥੇ। ਨਹੀਂ, ਦੇਖੋ, ਮੈਂ ਫੇਰ ਉਹ ਬੇਨਤੀ ਕਰਾਂ ਕਿ ਫੈਸਲਾ ਉਹਨਾਂ ਦਾ, ਮਗਰ ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਨਾ, ਜਿਨ੍ਹਾਂ ਨੇ 2 ਮਰਲੇ ਦੇ ਪਲਾਟ 'ਚ ਰਹਿ ਕੇ, ਤੁਸੀਂ ਤਾਂ ਮੇਰੇ ਵੀਰੋ ਉਹ ਤੁਸੀਂ ਵੀ ਵੇਖੇ ਉਹਦੇ ਹਾਲਾਤ, 15 ਕਿੱਲੇ ਦੀ ਕੋਠੀ 'ਚ ਐਵੇਂ ਨਹੀਂ ਰਹਿਣ ਲੱਗੇ ਜਿਹੜੀ ਅੱਧੀ ਦੁਨੀਆ ਨੂੰ ਇੱਥੇ ਤੰਗ ਪਰੇਸ਼ਾਨ ਕੀਤਾ। ਐ ਉਂਗਲਾਂ ਵਿਖਾਉਣ ਵਾਲੇ ਐ ਕਰ ਦੂੰ ਮੈਂ, ਬਿਲਕੁਲ ਅੰਦਰ ਦੇ ਦੂੰ। ਇਸ ਲਈ ਭਰਾਵੋ, ਇਹ ਜਿਹੜੇ ਇਸ ਤਰ੍ਹਾਂ ਨਹੀਂ ਚਾਹੀਦਾ, ਹੱਥ ਜੋੜ ਕੇ ਰੱਖਣ, ਇਹ ਕੰਮ ਸ਼ੋਭਦਾ ਨਹੀਂ। ਲੋਕਤੰਤਰ 'ਚ ਗੁਰੂ ਦੀ ਬਖਸ਼ਿਸ਼, ਲੋਕਾਂ ਦਾ ਸਾਥ ਚਾਹੀਦਾ ਹੈ। ਜਿਹੜੀ ਬਦਮਾਸ਼ੀ ਵਾਲਾ ਕੰਮ ਇਹ ਠੀਕ ਨਹੀਂ। ਬਾਕੀ ਮੈਂ ਬਿੱਟੂ ਜੀ ਨੂੰ ਜ਼ਰੂਰ ਕਹੂੰਗਾ ਕਿ ਮੇਅਰ ਤੁਹਾਡਾ, ਵਜ਼ੀਰ ਤੁਹਾਡਾ, ਐਮਪੀ ਤੁਸੀਂ ਤੇ ਤੁਹਾਡਾ ਰਿਜ਼ਲਟ ਜ਼ੀਰੋ। ਆ ਬੋਰਡ ਲਾਏ ਆ, ਪੇੜਾਂ ਤੇ ਨਹੀਂ, ਮੈਨੂੰ ਲੱਗਦਾ ਪੇੜਾਂ ਤੇ ਤਾਂ ਇਹਨਾਂ ਨੂੰ ਚੜਾ ਦੇਣਾ ਲੋਕਾਂ ਨੇ, ਇਹ ਜਾਨ ਕਿਵੇਂ ਬਚਾਉਣੀ।
ਜਿਸ ਤੋਂ ਬਾਅਦ ਲੁਧਿਆਣਾ ਦਾ ਲੋਕ ਇਨਸਾਫ ਪਾਰਟੀ ਦੇ ਪ੍ਰਧਾਨ ਸਿਮਰਜੀਤ ਸਿੰਘ ਬੈਂਸ ਨੂੰ ਮੀਡੀਆ ਨੇ ਇਸ ਬਾਬਤ ਸਵਾਲ ਕੀਤਾ ਤਾਂ ਬੈਂਸ ਨੇ ਕਿਹਾ ਕਿ ਬੈਂਸ ਨੂੰ ਮਜੀਠੀਆ ਜਾਂ ਸੁਖਬੀਰ ਸਿੰਘ ਬਾਦਲ ਤੋਂ ਸਰਟੀਫਿਕੇਟ ਲੈਣ ਦੀ ਜ਼ਰੂਰਤ ਨਹੀਂ। ਲੋਕ ਜਾਣਦੇ ਨੇ ਕਿ ਮਜੀਠੀਆ ਕੀ ਹੈ ਤੇ ਬੈਂਸ ਕੀ ਹੈ।
ਆਵਾਜ਼ੇ ਖਲਕ ਨਗਾੜਾ ਏ ਖੁਦਾ, ਲੋਕਾਂ ਨੂੰ ਸਭ ਪਤਾ। ਮੈਨੂੰ ਕਿਸੇ ਕੋਲੋਂ, ਮਜੀਠੀਏ ਕੋਲੋਂ, ਸੁਖਬੀਰ ਬਾਦਲ ਕੋਲੋਂ, ਕਿਸੇ ਵਿਅਕਤੀ ਵਿਸ਼ੇਸ਼, ਕਿਸੇ ਲੀਡਰ ਕੋਲੋਂ ਕੋਈ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਵੀ ਬੈਂਸ ਕੀ ਹੈ। ਉਹ ਲੋਕ ਜਾਣਦੇ ਆ ਮਜੀਠੀਆ ਕੀ ਆ ਤੇ ਬੈਂਸ ਕੀ ਆ।
ਇਸ ਮੌਕੇ ਬੈਂਸ ਨੇ ਮਜੀਠੀਆ ਦੀ ਖਿੱਲੀ ਉਡਾਉਂਦੇ ਹੋਏ ਕਿਹਾ ਕਿ ਮੇਰੀ ਖੁਸ਼ਕਿਸਮਤੀ ਹੋਵੇਗੀ ਕਿ ਜੇਕਰ ਮਜੀਠੀਆ ਸਾਹਿਬ ਲੁਧਿਆਣਾ ਤੋਂ ਚੋਣ ਲੜਨ, ਕਿਉਂਕਿ ਮਜੀਠੀਆ ਉਹ ਇਨਸਾਨ ਹੈ ਜਿਸ ਦੇ ਨਾਂ ਤੇ ਲੋਕ ਗੀਤ ਬਣਦੇ ਨੇ, ਬੱਚਾ ਬੱਚਾ ਬੋਲਦਾ ਮਜੀਠੀਆ ਚਿੱਟਾ ਤੋਲਦਾ। ਇਸ ਦੇ ਨਾਲ ਹੀ ਬੈਂਸ ਨੇ ਅਸਿੱਧੇ ਤੌਰ ਤੇ ਮਜੀਠੀਆ ਨੂੰ ਲੱਖ ਲੱਖ ਲਾਹਨਤਾਂ ਪਾਈਆਂ।
ਤੇ ਮੈਂ ਤਾਂ ਬੜੇ ਅਦਬ ਸਤਿਕਾਰ ਦੇ ਨਾਲ ਕਿਹਾ ਸੀ ਕਿ ਜੇ ਮਜੀਠੀਆ ਲੁਧਿਆਣਿਓਂ ਇਲੈਕਸ਼ਨ ਲੜ ਲੇ ਤੇ ਮੇਰੀ ਖੁਸ਼ਕਿਸਮਤੀ ਹੈ, ਮੈਂ ਸਮਝੂਗਾ ਵੀ ਮੇਰਾ ਜੀਵਨ ਸਫਲ ਹੋ ਗਿਆ। ਉਹ ਬੰਦਾ ਜਿਹਦੇ ਨਾਮ ਦੇ ਉੱਤੇ ਲੋਕ ਗੀਤ ਬਣ ਗਏ, ਬੱਚਾ ਬੱਚਾ ਬੋਲਦਾ ਮਜੀਠੀਆ ਚਿੱਟਾ ਤੋਲਦਾ, ਚਿੱਟਾ ਗਲੀ ਗਲੀ ਆ, ਚੋਰ ਕੁੱਤੀ ਰਲੀ ਆ, ਮੈਂ ਤਾਂ ਕੁਛ ਕਿਹਾ ਹੀ ਨਹੀਂਗਾ। ਮੈਂ ਤਾਂ ਸਿਰਫ ਇਹ ਕਹਿੰਦਾ ਵੀ ਉਹ ਲੁਧਿਆਣੇ ਆਵੇ, ਲੁਧਿਆਣੇ ਵਾਲੇ ਵੋਟਰਾਂ ਦਾ ਧੰਨ ਭਾਗ ਹੋਵੇ, ਲੁਧਿਆਣੇ ਵਾਲੇ ਵੋਟਰ ਖੁਸ਼ਕਿਸਮਤ ਹੋਣ, ਜਿਹੜੇ ਬੰਦੇ ਨੇ ਪੰਜਾਬ ਦੀ ਧਰਤੀ ਤੇ ਚਿੱਟੇ ਦਾ ਬੂਟਾ ਲਾਇਆ ਉਹਨੂੰ ਸਜ਼ਾ ਦੇਣ। ਸੋ ਫਰਸਟ੍ਰੇਟ ਹੋ ਕੇ ਜੋ ਮਰਜ਼ੀ ਬੋਲੀ ਜਾਵੇ, ਮੈਨੂੰ ਕਿਸੇ ਕੋਲੋਂ ਕਿਸੇ ਸਰਟੀਫਿਕੇਟ ਦੀ ਜ਼ਰੂਰਤ ਨਹੀਂ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।